ਦਈ ਪਤ੍ਰਿਕਾ ਦੂਤ ਬਿਨਤੀ ਸੁਰੇਸਾ, ਕਰੀ ਬੰਦਨਾ ਨਾਥ ਪਰਮੰ ਆਦੇਸਾ। ਤਵੈ ਅਸਤੁਤੰ ਦੂਤ ਜੁਗ ਪਾਨ ਜੋਰੀ, ਕਰੀ ਲਛਮੀ ਕੰਤ ਕੀ ਬਹੁ ਨਿਹੋਰੀ। ਅਥ ਦੂਤ ਅਸਤੁਤ ਬਰਨਨੰ ਬਿਸਨ ਪਦ ਸਾਰੰਗ ਕਾਫੀ। ਨਮੋ ਅਚੂਤੰ ਕੇਸਵੰ ਮਾਧਵੇਯੰ ਨਰਾਇਣੰ ਬਾਸੁਦੇਵੰ ਅਪੇਯੰ। ਨਮੋ ਤਾਰ ਬ੍ਰਹਮੰ ਹਰਿ ਸ੍ਰੀ ਮੁਕੰਦੰ, ਨਮੋ ਧਰਮ ਪਰਮੇਸ਼ਵਰੰ ਹਰ ਗੋਬਿੰਦੰ। ਮਧਸੂਦਨੰ ਚਕਰਪਾਣੰ ਨਮਸਤੇ ਜਗਦੀਸ਼ਵਰੰ ਭਗਤ ਵਛਲ ਕਿਰਪਾਸਤੇ। ਨਮੋ ਨਾਥ ਸ੍ਰੀ ਵਨ ਸ੍ਰੀਧਰ ਮੁਰਾਰੀ, ਨਮੋ ਸੰਖ ਚਕਰਾ ਗਦਾ ਪਦਮ ਧਾਰੀ। ਨਹਿ ਕੰਟਕੰ ਸ਼ੀਰ ਸਦਨੰ ਨਮਾਮੀ, ਨਮੋ ਸ੍ਰੀ ਵਿਧਾਤਾ ਸ੍ਰੀਪਤ ਸੁਆਮੀ। ਸੁਕਲਾਂਬਰੰ ਬਿਸ਼ਨ ਰਿਪ ਬਿਆਲ ਗਾਮੀ, ਨਮੋ ਕਮਲ ਨਾਭੰ ਸ੍ਰੀ ਰੰਗ ਸੁਆਮੀ। ਬਿਸ਼ਨ ਪਦ ਸਾਰੰਗ ਕਾਫੀ। ਅਨੰਤੰ ਅਗਾਧੰ ਗਰੁੜ ਧਵਜ ਨਮਸਤੇ, ਨਮੋ ਚਤੁਰਬਾਹੰ ਨਮੋ ਸਹਸਰ ਹਸਤੇ। ਨਮਾਮੰ ਸ੍ਰੀ ਕੰਤ ਲక్ష్ਮੀ ਪਤੇਸੰ, ਪ੍ਰਣਾਮੰ ਕਵਲ ਨੈਣ ਸ੍ਰੀ ਰਿਖੀਕੇਸੰ। ਨਮੋ ਸਹਸਰਾਸ਼ੋ ਨਮੋ ਸਹੰਸਰ ਮੁਖੰ, ਨਮੋ ਸਹਸਰਪਾਦੋ ਨਮੋ ਕਮਲ ਚੱਛੰ। ਨਮਸਤੰ ਸ੍ਰੀ ਬਲਭੰ ਸਰਬ ਵਿਆਪੀ, ਕਰਾਰੀ ਮੁਰਾਰੀ ਨਮੋ ਅਸੁਰ ਖਾਪੀ। ਨਮੋ ਨਿਤਿ ਨਾਰਾਇਣੰ ਸ਼ੀਰ ਸਨੰਦੰ, ਨੀਲਾਂਬੁਜੰ ਸਿਆਮਲੰ ਕਮਲ ਬੰਦਨੰ। ਨਮੋ ਸ੍ਰੀ ਧਰੰ ਰਾਮ ਬੈਕੁੰਠ ਵਾਸੀ, ਨਮੋ ਕੰਤ ਲక్ష్ਮੀ ਨਮਾਮੰ ਅਨਾਸੀ। ਨਮਸਤੰ ਕਿਰਪਾ ਸਿੰਧ ਤ੍ਰੈਕਾਲ ਦਰਸੀ, ਨਮੋ ਪਰਮ ਆਤਮ ਸਰਬ ਠੌਰ ਪਰਸੀ। ਨਮਸਤੰ ਸਵਰੂਪੰ ਸਮਸਤੰ ਨਿਵਾਸੀ, ਨਮੋ ਸੇਖ ਸਾਈ ਹਿਰਦੈ ਸੰਤ ਬਾਸੀ। ਅਜੂਨੀ ਅਮੋਨੀ ਦੁਕਾਲੰ ਪ੍ਰਣਾਸੀ, ਦਇਆਲੰ ਸਰੂਪੇ ਸਦਾ ਸਰਬ ਪਾਸੀ। ਪ੍ਰਣਾਮੰ ਪਰਮ ਬ੍ਰਹਮ ਆਤਮ ਸਮਸਤੇ, ਸ੍ਰੀ ਖੜਗ ਕੇਤੰ ਨਮਸਤਵੰ ਨਮਸਤੇ। ਕਹਾ ਲੋ ਬਖਾਨੋ ਕਹੀ ਮੋ ਨ ਆਵੈ, ਥਕੇ ਬ੍ਰਹਮ ਅਰ ਵੇਦ ਨਿਤਿ ਨੇਤ ਗਾਵੈ। ਥਕੇ ਸੇਸ ਨਾਰਦ ਪਰਾਸਰ ਨ ਪਾਵੈ, ਥਕੇ ਦੇਵ ਰਿਖ ਮੁਨ ਨਹੀਂ ਅੰਤ ਆਵੈ। ਸਰਨ ਨਾਥ ਤੋਰੀ ਸਰਨ ਜੋਗ ਸਰਨੰ, ਪ੍ਰਭੂ ਦਰਸ ਪਾਏ ਮਿਟੇ ਜਨਮ ਮਰਨੰ। ਮਮ ਪਹ ਤਵੈ ਸਰਨ ਆਏ, ਬੜੇ ਭਾਗ ਮੇਰੇ ਪ੍ਰਭੂ ਦਰਸ ਪਾਏ। ਬਿਸ਼ਨ ਪਦ ਸਾਰੰਗ ਕਾਫੀ ਸੇਖ ਸਾਈ ਬਾਚ। ਕਰਹੁ ਰਛ ਸੁਰਪਾਲ ਅਸੁਰਨ ਸੰਘਾਰੋ, ਨਾ ਚਿਤ ਚਿੰਤ ਕੀਜੈ ਭੁਮ ਪਾਪ ਟਾਰੋ। ਧਰਹੁ ਆਨ ਕੋ SARABLOH ਅਵਤਾਰਾ, ਹਨਹੁ ਦੁਸ਼ਟ ਦੈਤਨ ਕਰੋ ਰਾਜ ਸਾਰਾ। ਸੁਨੋ ਦੂਤ ਕਹਿਓ ਨਾ ਚਿਤ ਚਿੰਤ ਆਨੋ, ਸਭੈ ਦੇਵ ਲੈ ਸੰਗ ਪ੍ਰਬਲ ਜੁਧ ਠਾਨੋ। ਹਨੋ ਦੁਸ਼ਟ ਦੈਤਨ ਕਰੋ ਰਾਜ ਅਬਚਲ, ਨਾ ਚਿਤ ਚਿੰਤ ਕੀਜੈ ਧਰੋ ਰੂਪ ਪ੍ਰਬਲ।
ਕਹੋ ਬ੍ਰਹਮ ਅਰ ਬਿਸ਼ਨ ਔ ਰੁਦਰ ਧਾਈ, ਕਰੋ ਰਛ ਸੁਰਪਾਲ ਕੀ ਬੇਗ ਜਾਈ। ਕਹੋ ਜਾਏ ਅਲਕੇਸ ਜਲ ਏਸ ਪਾਹੀ, ਪ੍ਰਿਤਰਾਜ ਸੋ ਜਾਏ ਕਹਿਓ ਅਗਾਹੀ। ਕਹੋ ਜਛ ਗੰਧਰਬ ਕਿੰਨਰ ਪਠਾਵੋ, ਕਰੋ ਰਛ ਸੁਰਪਾਲ ਕੀ ਬੇਗ ਧਾਵੋ। ਹੂੰ ਸੇਸ ਕੋ ਸੰਗ ਲੈ ਰੂਪ ਧਰਹੋਂ, ਨਾ ਕੀਜੈ ਤਵਨ ਤਵਨ ਰਛ ਕਰਹੋਂ। ਬਹੁਤ ਭਾਂਤ ਸੋ ਦੂਤ ਕੋ ਪੋਖ ਕੀਨਾ, ਦਈ ਆਸ ਖਾ ਦੂਤ ਕੋ ਬਿਦਾ ਦੀਨਾ। ਚਲਿਓ ਦੂਤ ਭਗਵੰਤ ਕੋ ਮਾਥ ਨਾਇਓ, ਧਰਿਓ ਧਿਆਨ ਸੁਰਪਾਲ ਮ੍ਰਿਤਯ ਲੋਕ ਆਇਓ। ਨ੍ਰਿਪਤ ਦੀਪ ਦੀਪੰ ਤਹੀਂ ਸੰਗ ਆਏ, ਕਰਨ ਰਛ ਸੁਰਪਾਲ ਕੀ ਸਵਰਗ ਆਏ। ਭਈ ਖਬਰ ਅਲਕੇਸ ਜਲ ਏਸ ਤਾਈ, ਪ੍ਰਿਤਰਾਜ ਹੂੰ ਫੌਜ ਆਪਨ ਪਠਾਈ। ਭਏ ਦੂਤ ਸੰਗੰ ਨ੍ਰਿਪਬਰ ਸਕਲ ਸੂਰ, ਬਜੇ ਘੋਰ ਦੁੰਦੁਭ ਦਮਾਮੇ ਦੁਸਹਿ ਸੁਰ। ਸਜੈ ਤੀਰ ਤਲਵਾਹੇ ਪੋਪ ਕਟਾਰੀ, ਚਲੇ ਜੁਤ ਜੁਤਨ ਬਿਧਨ ਬਿਧ ਸਵਾਰੀ। ਕਿਤੇ ਅਸਪ ਬਾਹਨ ਕਿਤੇ ਪੀਲ ਪੇਲੇ, ਕਿਤੇ ਗੁਰਜ ਧਾਰੇ ਕਿਤੇ ਸੰਗ ਸੇਲੇ। ਕਿਤੇ ਉਸ਼ਟ ਬਾਹਨ ਚੜੇ ਬੀਰ ਧਾਏ, ਕਿਤੇ ਪਾਲਕੀ ਪਰ ਚੜੇ ਨ੍ਰਿਪਤ ਆਏ। ਝੂਲੇ ਬੈਰ ਕੇ ਕੇਤ ਝੰਡਾ ਪਤਾਕਾ, ਬਿਬਿਧ ਬਾਨ ਧਵਜ ਬਰ ਨਿਸਾਨੋ ਛਟਾਕਾ। ਕਿਤੇ ਬਾਂਕ ਜਮ ਧੜ ਧਰੇ ਛਤਰ ਧਾਰੀ, ਕਿਤਿਆ ਖਗ ਖੰਡਾ ਫੜੇ ਸੂਰ ਭਾਰੀ। ਅਸਵੰ ਰਥੰ ਚੜ ਪਏ ਸੁਭਟ ਬਾਂਕੇ, ਚੜੇ ਗਜ ਰਵੰ ਬੀਰ ਜੋਧੇ ਨਿਸਾਂਕੇ। ਕਿਤੇ ਉਸ਼ਟਰਨ ਪਰ ਚੜੇ ਬੀਰ ਧਾਏ, ਬਿਖਭੰ ਚੜੇ ਸੂਰ ਜੋਧਾ ਸੁਹਾਏ। ਕਿਤੇ ਨਾਦ ਕਰਹਲ ਗਰੋ ਘੰਟ ਬਾਜੈ, ਜਲਾਜਲ ਵਾ ਖਲਖਾਲ ਸੁਨ ਸਿੰਧ ਲਾਜੈ। ਬਜੈ ਜੰਗ ਘੰਟਾ ਵਾ ਘੁੰਗਰੂ, ਬਜੈ ਜੰਗ ਘੰਟਾ ਵਾ ਘੁੰਗਰ ਜਲਾਜਲ। ਬਜੈ ਤਾਲ ਖਲਖਾਲ ਕੰਪੈ ਸੋ ਜਲ ਥਲ। ਬਜੇ ਭੇਰ ਦੁੰਦੁਭ ਪੜਾਵਣ ਝਾਂਜ ਮਾਰੂ, ਬਜੈ ਬੇਨ ਤੁਰਹੀ ਖਰੀ ਤਾਲ ਡਵਰੂ। ਬਜੈ ਬੇਰ ਲੈ ਝਾਂਜ ਸੋ ਡੋਲ ਧੌਂਸਾ, ਬਜੈ ਝਾਂਜ ਤੰਬੂਰ ਬੰਸੀ ਬਨੋਸਾ। ਬਿਸਨਪਦ ਸਾਰੰਗ ਕਾਫੀ। ਅਨਿਕ ਜਲ ਤਰੰਗੇ ਪਖਾਵਜ ਉਮੰਗੈ, ਬਜੈ ਗੋਮੁਖੰ ਤੂਰ ਤੁਰਹੀ ਮੁਚੰਗੈ। ਅਨਕ ਨਾਏ ਸਹਪੁਰ ਸਹਨਾਏ ਬਾਜੈ, ਅਨਿਕ ਖੁਰਦ ਕੋ ਮੁਹਾਵਰਾ ਡੰਕ ਸਾਜੈ। ਕਹੂੰ ਹੂੰ ਹੂੰ ਹਾਸੰ ਕਹੂੰ ਪੀਲ ਗਾਜੈ, ਕਹੂੰ ਅਸਵ ਹਿਸੈ ਕਹੂੰ ਨਾਦ ਬਾਜੈ। ਕਹੂੰ ਤੋਪ ਬੰਦੂਕ ਗੋਲਾ ਭਭਾਕੈ, ਕਹੂੰ ਜੋਗਨੀ ਬੀਰ ਬੈਤਾਲ ਹਾਕੈ।
ਕਿਤੈ ਚੋਰ ਫਿਰੈ ਕਿਤੇ ਛਤਰ ਡਾਰੈ, ਕਿਤੇ ਬਾਟ ਬੰਦੀਨਾ ਕੀ ਬੰਗ ਪੁਕਾਰੈ। ਜੁਰੈ ਦੀਪ ਦੀਪ ਨਿਰਪਤ ਛਤਰ ਧਾਰੀ, ਕਹੂੰ ਗਾਨ ਵਿਦਿਆ ਕਹੂੰ ਨਿਤਕਾਰੀ। ਸਭੈ ਏਕਠਾ ਹੁਆ ਚਲੈ ਇੰਦਰ ਲੋਕੈ, ਭਰੇ ਮਾਨ ਹਰਖੰ ਤਜੈ ਸਰਬ ਸੋਕੰ। ਸਭੈ ਏਕਠਾ ਹੁਆ ਚਲੈ ਇੰਦਰ ਲੋਕੰ, ਭਰੇ ਮਾਨ ਹਰਖੰ ਤਜੈ ਸਰਬ ਸੋਕੰ। ਕਬਿਯੋ ਬਾਚ ਅਲਪ ਸੀ ਨ੍ਰਿਤ ਕੀ ਕਥਾਹੇ ਸੁਨਾਈ, ਕਹੂੰ ਦੇਵਤੋਂ ਕੀ ਕਥਾ ਅਬ ਚੜ੍ਹਾਈ। ਅਥ ਦੇਵ ਸੈਨਾ ਬਰਨਨੰ ਬਿਸਨਪਦ ਸਾਰੰਗ ਕਾਫੀ। ਚਲੈ ਬਰੁਣ ਕੁਬੇਰ ਸੈਨਾ ਬਨਾਈ, ਲਿਏ ਸੰਗ ਜੋਧਾ ਅਮਿਤ ਦਲ ਚਲਾਈ। ਚਤੁਰੰਗਨੀ ਦਲ ਬਿਬਿਧ ਭਾਂਤ ਸੋਹੈ, ਡੁਰੈ ਛਤਰ ਚਾਮਰ ਤਿਹੂੰ ਲੋਕ ਮੋਹੈ। ਬਿਸਨਪਦ ਸਾਰੰਗ ਪੜਤਾਲ। ਤਿਹੂੰ ਲੋਕ ਮੋਹੈ ਸੁਰਨ ਫੌਜ ਸੋਹੈ, ਜੁਰੈ ਜੁੱਧ ਜੁੱਧਨ ਅਮਰ ਕੇ ਅਖਾਰੇ। ਕਿਤੇ ਬਾਜ ਰੂੜੇ ਸੁਭਟ ਸੂਰ ਗੂੜੇ, ਚੜ੍ਹੇ ਸਵੇਤ ਹਸਤੀ ਰਜੀਲੇ ਤੁਖਾਰੇ। ਬਨੀ ਫੌਜ ਖਾਸੀ ਚਲੇ ਸਵਰਗ ਬਾਸੀ, ਬਜੇ ਸੰਖ ਭੇਰੀ ਪ੍ਰਵਣ ਤਾਲ ਭਾਰੇ। ਚੜ੍ਹੇ ਦਿਬ ਬਿਵਾਨਾ ਅਮਰ ਗਨ ਪ੍ਰਧਾਨਾ, ਸਜੇ ਸ਼ਸਤਰ ਅਸਤਰੰ ਹਠੀਲੇ ਜੁਝਾਰੇ। ਭਲੀ ਭਾਂਤ ਸਾਜੀ ਤੂਰੇ ਤੁੰਦ ਤਾਜੀ, ਸੁਰਨ ਫੌਜ ਆਛੀ ਚਲੀ ਦੈ ਨਗਾਰਾ। ਕਿਤੇ ਪੀਲ ਪਾਖਰ ਤੁਰੇ ਤੁੰਦ ਬਾਖਰ, ਜੜੇ ਲਾਲ ਬਜਰ ਮਨਿਨ ਮਾਲ ਸਾਰਾ। ਜ਼ਰੀ ਜ਼ੀਨ ਸੋਹੈ ਤਿਹੂੰ ਲੋਕ ਮੋਹੈ, ਲਗੈ ਲਾਲ ਮੁਕਤਾ ਖਚਿਤ ਦੂਰ ਹਜ਼ਾਰਾ। ਲਗੈ ਲਾਲ ਲੂਲੂੰ ਪਨੈ ਹੀਰ ਨੀਲੂੰ, ਜ਼ਮੁਰਦਨ ਲਗੈ ਪਾਖਰੈ ਚੰਦ ਉਜਾਰਾ। ਗਲੈ ਮੋਹ ਹਮੇਲੈ ਲਗੇ ਨਗ ਅਮੂਲੈ, ਦਿਪਤ ਮਨ ਗਨੰ ਕੀ ਛਟ ਜੋਤ ਆਛੀ। ਛਕੀ ਸੀਸ ਕਲਗੀ ਦਿਪੈ ਲਾਲ ਮਣਕੀ, ਭਰੀ ਸਾਗਰੀ ਦੂਲ ਦੁਲੋ ਅਸਪ ਕਾਸ਼ੀ। ਚਲੇ ਬੇਗ ਐਸੈ ਗਨੰ ਬਿਜ ਜੈਸੈ, ਲਜੈ ਬੇਗ ਮਾਰੁਤ ਤਜੈ ਤੀਰ ਪਛੀ। ਮਨਿਨ ਕੀ ਅੰਬਾਰੀ ਕਰੇ ਪ੍ਰਿਸ਼ਟ ਧਾਰੀ, ਕਲਸ ਹੇਮ ਬਜਰਨ ਖਚਿਤ ਭਾਂਤ ਸਵਛੀ। ਚੜ੍ਹੇ ਸੂਰ ਬਿਵਾਨਾ ਬਿਮਲ ਮਣ ਲਗਾਨਾ, ਖਚਿਤ ਲਾਲ ਹੀਰਨ ਪਨੇ ਦੂਰ ਯਕਤਾ। ਕਲਸ ਹੇਮ ਲਾਗੇ ਦਿਪਤ ਮਣ ਸੁਭਾਗੇ, ਜੜੇ ਨੀਲ ਬਜੰਗ ਜਮੁਰਦੰ ਵ ਮੁਕਤਾ। ਬਿਮਲ ਸੁਭ ਬਿਵਾਨਾ ਚੜ੍ਹੇ ਸੁਰ ਪ੍ਰਧਾਨਾ, ਚੜੇ ਹਤ ਹਸਤੀ ਤੂਰੇ ਉਸ਼ਟ ਲਾਗੇ। ਬ੍ਰਿਖਭ ਰਥ ਅਪਾਰਾ ਸੁਭਟ ਸ਼ਾਹ ਸਵਾਰਾ। ਚਲੇ ਮੋਦ ਮੰਗਲ ਸਜਿਵ ਕੁਲ ਸੁਭਾਗੇ। ਬਿਬਿਧ ਬਿਧ ਸਵਾਰੀ ਚੜੇ ਸੂਰ ਹਜ਼ਾਰੀ। ਘਨੀ ਗੋਲ ਬਾਂਦੀ ਪਦਮ ਬੀਸ ਬਤੀਸਾ। ਨਹੀਂ ਜਾਤ ਬਰਨੀ ਮੁਨਿਨ ਚਿਤ ਹਰਨੀ। ਬਨੀ ਫੌਜ ਬਾਂਗੀ ਸੁਰਨ ਕੀ ਅਨੀਸਾ। ਬਸਨ ਦਿਵਯ ਧਾਰੇ ਬਿਭੂਖਨ ਸਵਾਰੇ। ਜ਼ਰੀ ਅਤਲਸੀ ਤਾਸ ਕਾਕਮ ਤਮਾਮੀ। ਛਕੇ ਕਾਨ ਕੁੰਡਲ ਸਕਲ ਦੇਵ ਮੰਡਲ। ਕਰੇ ਬੋਤ ਮਾਲਾ ਚਤੁਰ ਸੁਰ ਅਲਾਮੀ। ਮੁਕਟ ਸੀਸ ਰਾਜੈ ਸੋ ਕਲਗੀ ਬਿਰਾਜੈ। ਸੁਭਟ ਹੀਰ ਚੀਰਨ ਸਜੈ ਅੰਗ ਅੰਗਨ।